ਇਕ ਗੁਣਕਾਰ ਸਤਿਗੁਰ ਪ੍ਰਸਾਦ ਪਾਇ ਚਾਹੇ ਦਿਸੰਗ ਕਬਿ ਵਾਜ ਬੈਂਤੀ ਚੋ ਪਈ ਅਮਰੀ ਗਰੋਹਾ ਦਿਰਛਾ ਪੂਰਨ ਹੋ ਜਿਤ ਕੀ ਚਾਤਾ ਚਨਮ ਲੈ ਹਮਾਰਾ ਆਪਣਾ ਜਾਣ ਕਰੋ ਪਰਚਪਾਰਾ ਹਮਰੇ ਦਿਸਬੈ ਤੁਮ ਕਾ ਹੋ ਆਭਾਰ ਦਮ ਹੀ ਬਚਾਓ ਸੁਖਿ ਵਸੈ ਮੋਰੋ ਪਰਿਵਾਰਾ ਸੇਵਕ ਸਦਾ ਕਰਤਾ ਰ ਮੋਰੁ ਚੜੀ ਜੀ ਕਰਦਾ ਕਰੀਆ ਸਭੈ ਗੁਆਰਿ ਸਗਰੀਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੀ ਪਿਆਸਾ

ਜਮਨ ਕਾ ਸਭ ਲੋਗ ਸਵਾਰਣ ਨਮਸਕਾਰ ਹੈ ਤਾਂ ਇਹ ਮਹਾਰਾਜ ਜਮਨ ਕਾ ਸਦਕਤ ਬਨਾਇਓ ਦੇਵਤਾ ਜਸਨੀ ਵਜਾਇਓ ਆਦੰਤੇ ਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤੁਸੀ ਕੋ ਮਾਰੀ ਸਗਲ ਪ੍ਰਜਾ ਜਨ ਆਪ ਸਵਾਰੀ ਸਿਵ ਕਣ ਕੋ ਸਗ ਬੰਸ ਸੁਖ ਦੀਓ ਸਤਰਾ ਕੋ ਪਰਮੋ ਵਦ ਕੀਓ ਘਟ ਘਟ ਕੇ ਅੰਦਰ ਕੀ ਜਾਣ ਭਲੇ ਬਰੇ ਕੀ ਵੀਰ ਪਛਾਨ ਜਿੰਟੀ ਦੇ ਗੁੰਚ ਰੈ ਸੋਲਾ ਸੋ ਪਰ ਕਿਰਪਾ ਰਿਸ ਕਰ ਹੋਲਾ ਸੰਤਨ ਨੁ ਪਾਇ ਤੇ ਦੁਖੀ ਸੁ ਪਾਇ ਸਾਧਨ ਕੇ ਸੁਖੇ ਕੇ ਕੀ ਪੀਰ ਪਛਾਨੈ ਘਟ ਘਟ ਕੇ ਉਠ ਬਟ ਕੀ ਜਾਣੈ ਜਬ ਦਰਖ ਕਰਾ ਕਰਤਾਰਾ ਪ੍ਰਜਾ ਤਰ ਤਬ ਦੇਹ ਪਾਰਾ ਜਵਾ ਕਰਤ ਕਰਤ ਹੋ ਕਬ ਹੋ ਤੁਮੈ ਮਿਰਤ ਦੇ ਤਰ ਸਭ ਹੋ ਜੀਤੇ ਮਨਿ ਸਰ ਸਭ ਤਾਰੇ ਆਪੇ ਆਪਣੀ ਬੂਝਿ ਉਚਾਰੇ তুমসব হি tera tanaran janad beed beed re alam naramkar narmkar alam be yaad nirnaa dev sambh taaka moolo charad beta jaa ko peev na bhagwat beta taa ko kripa han marag mahamool kuch bedna janat mahadev ko keh re sataas nirankar kha chine din he peve aap ye apni budh hai jeeti varnat pin pin chahte thi तुम्हरा लखाणे जाय बसारा कहवसदा प्रथम संसारए के आरोपनो स्वरूपारंत तोराव कहि पू पांडज रचित के नित पुज कान बहु राजेनी कहो गोडा जा बैठा कोसुंद पे संगण के ठा सगरि से दगाए चंबु वाजगार स्वरूप संभव अब्रच्छा मेरी तुम करो से की वार सक संगरो 213 वारत पाता सकल मलेश करो रंगाता जेतु सह सरनी परै दिन कै ऋष दप्तवा मरे पुरखण अबग भरे तिहार बिनथा तुम संगर सबटारे ਜੋ ਕਲ ਕੋ ਇਕ ਭਾਰਤ ਹੈ ਤਾਕੇ ਗਾਲ ਨਿਕਟਨੇ ਰਚਾ ਹੋਇ ਤੇ ਸੁਭ ਕਾਲਾ ਦੂਸਰੇ ਸੁਨੇਤ ਕਾਲਾ ਮਿਰ ਪਾਰੇ ਸੰਝਾਇਣ ਰਹੋ ਤਾਕੇ ਤਾਪ ਤਨਿਕ ਮਹਰ ਹੋ ਰਿਧ ਸਿਧ ਘਰਮੋ ਸੁਭ ਹੋਇ ਰਿਸਾਸ ਸਕੇ ਨਾ ਕੋਈ ਇਕ ਬਾਰ ਜਣ ਤੁਮੈ ਸੰਭਾਰਾ ਕਾਲ ਫਾਸ ਤੇ ਧਾਇ ਬਾਰ ਜਿੰਨਰ ਨਾਮ ਤੇ ਹਾਰੋ ਕਹਾ ਦਾਰਿ ਦਸ ਦੋਵ ਤੇ ਰਹਾ ਘੜਕ ਕੀਤ ਮੈਂ ਸਰਨ ਤੇ ਹਾਰਿ ਆਪ ਹਰ ਦਲੇ ਹੋ ਬਾਰੀ ਸਰਬ ਟੋਰ ਮਹੋ ਸੁਹਾਏ ਦਸ ਦੋਵ ਤੇ ਲਹੋ ਬਚਾਈ ਕਰਗ ਕੀਤ ਮੈਂ ਸ਼ਰਨ ਤੇ ਹਾਰੀ ਆਪ ਹਾਰਤ ਲੇਹੁ ਬਾਰੀ ਸਰਬਿ ਠੋਰ ਮਹੁ ਸੁਹਾਏ ॠषਿ ਰੋਤਲੇ ਹੋ ਬਚਾਈ ਵਾਹਿਗੁਰੂ ਦਾ ਖਲਸਾ ਵਾਹਿਗੁਰੂ ਦੀ ਕੀ ਫਤਿਹ